ਮੇਰਾ ਨਾਮ ਪਲਵੰਤ ਸਿੰਘ ਆ ਪਿੰਡ ਰਾਣੀ ਵਲਾਵਾ ਜੀ ਜੇ ਚੰਬੇ ਸਰਪੰਚ ਨਾਲ ਫੋਨ ਕੀਤਾ ਸੀ ਪਾਈਪ ਲਾਈਨ ਲਾਉਣ ਵਾਸਤੇ ਜਦੋਂ ਹੀ ਨਵੀਂ ਪਾਉਣ ਗਏ ਆ ਤੇ ਇਹਨਾਂ ਕਿਹਾ ਵੀ ਜਿਹੜੀ ਪੁਰਾਣੀ ਪਾਈਪ ਲਾਈਨ ਪਹਿਲਾਂ ਕੱਢ ਲਈਏ ਤੇ ਜਿਹੜੇ ਇਹਦੇ ਪੈ ਬਾਜ ਜਾਣਗੇ ਉਹ ਨਵੇਂ ਉਧਰ ਦੀ ਜਿਹੜੀ ਨਵੀਂ ਚੜੀ ਮਾਰੀ ਉਹ ਚ ਪਾਏ ਜਾਣਗੇ ਉਹ ਮਸ਼ੀਨ ਨਾਲ ਚੜੀ ਮਾਰੀ ਚੜੀ ਦੂੰਗੀ ਮਾਰੀ ਹੀ ਤੇ ਇਹਨਾਂ ਨੇ ਆਖਿਆ ਵੀ ਪੁਰਾਣੇ ਪਾਈਪ ਕੱਢ ਲਓ ਅਸੀਂ ਆਂਦੇ ਹੱਥਾਂ ਨਾਲ ਕੱਢ ਲਈਏ ਨਾ ਟਰੈਕਟਰ ਲਿਆਓ ਰੇਟ ਨਹੀਂ ਲੈਂਦਾ ਠੀਕ ਆ ਤੇ ਇਹਨਾਂ ਨੇ ਹੱਥਾਂ ਨਾਲ ਰੱਸਾ ਪਾ ਕੇ ਖਿੱਚਣ ਲੱਗੇ ਆ ਤੇ ਜਿਹਨੂੰ ਖਿੱਚਿਆ ਤੇ ਉਹ ਤੇ ਸਾਰੇ ਯਾਨੀ ਥੱਲੇ ਆ ਗਏ ਠੀਕ ਆ ਜੀ ਕਿਸ ਤਰ੍ਹਾਂ ਬਾਹਰ ਆਏ ਬਤੁਰੀ ਇਹ ਜੀਸੀਪੀ ਬਾਹਰ ਬੜਹਾਂਦਾ ਜਾ ਜੀ ਮੇਰੀ ਤੇ ਕਿਸਮਤ ਮਾਰ ਬੱਜ ਕਾ ਕਿਹਦੇ ਹਿਸਾਬ ਨਾਲ ਮੈਂ ਥੱਲੇ ਆ ਤੇ ਮੈਂ ਐਸੇ ਬੈਠਾ ਸਾ ਪਿਆਸੇ ਆ ਕੰਡਾ ਪੂਰਾ ਟੁੱਟ ਗਿਆ ਤੇ ਤੁਹਾਡੇ ਨਾਲ ਦੋ ਜਣੇ ਦੀ ਡੈਥ ਹੋਈ ਹਾਂ ਜੀ ਦੋ ਜਣੇ ਦੀ ਡੈਥ ਹੋ ਗਈ ਨਾਲ ਬਾਜ ਇਹਨਾਂ ਜੀਸੀਪੀ ਲੰਦਾ ਪੱਠੇ ਤੋਂ ਮੰਗ ਕਰਦੇ ਜੀ ਮੰਗ ਪ੍ਰਸ਼ਾਸਨ ਕੋਲੋਂ ਸਾਫ ਮੰਗ ਕਰਦੇ ਹਾਂ ਸਾਫ ਹੀ ਚਾਹੀਦਾ ਸਾਨੂੰ ਰਾਣੀਵਾਲਾ ਦੇ ਕੀ ਮਸਲਾ ਹੈ ਮਸਲਾ ਪਾਈਪ ਲਾਈਨ ਪਾਣੂ ਪਿੰਡੋਂ ਨਾਲ ਲੈ ਕੇ ਗਏ ਬੰਦੇ ਸਰਪੰਚ ਸੀ ਜਸ਼ਪੀਰ ਸਿੰਘ ਚੰਬੇਖੁਰਦੇ ਦਾ ਉਹਨੇ ਜਾ ਕੇ ਉੱਤੇ ਡੁੰਗੀ ਖੜ ਦੇ ਵਿੱਚ ਇਹਨਾਂ ਨੂੰ ਬਾੜਤਾ ਇਹਨਾਂ ਦੇ ਉੱਤੇ ਢਿੱਗ ਢਿੱਗੰਦੇ ਨਾਲ ਉਹ ਢਿੱਗ ਢਿੱਗ ਪੀ ਇਹਨਾਂ ਦੇ ਉੱਤੇ ਫਿਰ ਜੀਸੀਬੀ ਨਾਲ ਕੱਢਣ ਲੱਗਾ ਦੋ ਮੁੰਡੇ ਕੱਢਤੇ ਇੱਕ ਸੇ ਦੋ ਮੁੰਡੇ ਨਿਕਲੇ ਤੇ ਜਿਹੜੀ ਜੀਸੀਬੀ ਲੱਗਨਾਂ ਮੌਤ ਹੋ ਗਈ ਤੁਹਾਡਾ ਕੀ ਲੱਗਦਾ ਜੀ ਮੇਰੇ ਪਤੀਏ ਈ ਨਾਮ ਨਾਮ ਮੈਂ ਲੀਆ ਉਹਨਾਂ ਦਾ ਪਿਰਤਪਾਲ ਸਿੰਘ ਜਗਰਾਜ ਸਿੰਘ ਉਮਰ ਪਿਰਤਪਾਲ ਦੀ 18 ਸਾਲ ਹੋ ਗਈ ਤੇ ਦੂਜੇ ਦੀ ਵੀ ਛਾਲ ਦੇ ਲੱਗੇ ਹੋ ਗਏ 18 ਤੋਂ ਉੱਪਰ ਕਦੀ ਪਾਈਪ ਲਾਈਨ ਦਾ ਵੀ ਪੈਰੀ ਪਾਈਪ ਲਾਈਨਾਂ ਬੰਬੀ ਦੀ ਪਉਣ ਲੱਗੇ ਘਰੋਂ ਤੇ ਬੰਬੀ ਦੀ ਕਹਿ ਕੇ ਗਏ ਹੁਣ ਗਾੜੀ ਪਤਾ ਨਹੀਂ ਕੀ ਕਰਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ ਹਾਂਜੀ ਹੈਲੋ ਮੇਰਾ ਬੇਟਾ ਨਾ ਬਿਟੇਂ ਚੁੜਾ ਕੇ ਲੱਗੇ ਤਿੰਨਾਂ ਚੌ ਜਣਿਆਂ ਨੂੰ ਸਰਪੰਚ ਕੜਕੇ ਗ੍ਰੰਟ ਪਉਣੀ ਨਮੀ ਹੀ ਟਾਈ ਪ੍ਰਾਣੀ ਆ ਤੇ ਬੱਚੇ ਥੱਲੇ ਆ ਗਏ ਮੁੜ ਕੇ ਲੰਗਾਈ ਜੀਸੀਪੀ ਨਾ ਜੀਸੀਪੀ ਮੰਗਾ ਕੇ ਤੇ ਨਿੱਕੇ ਦੇ ਸਿਰ ਤੇ ਵੱਜੀ ਆ ਬਾਗਟਾਤ ਮਤਲਬ ਉਹ ਬਹੁਤ ਡਿੱਗ ਉਹ ਟੇਕੇ ਨਿੱਕੇ ਦੀ ਉੱਥੇ ਹੋ ਗਈ ਆ ਜੀਸੀਪੀ ਨਾਲ ਹੀ ਆ ਜੀਸੀਪੀ ਵੱਜੀ ਕਿ ਤੇ ਹਾਂ ਸਿਰ ਤੇ ਵੱਜੀ ਆ ਸਿਰ ਤੇ ਵੱਜੀ ਕੀ ਨਾਂ ਕੀ ਦੋਵਾਂ ਦਾ ਨਿੱਕੇ ਦਾ ਮੇਰੇ ਦਾ ਜਗਰਾਤ ਸਿੰਘ ਛੋਟੇ ਦਾ ਪਰਤਪਾਲ ਸਿੰਘ ਉਹਨਾਂ ਦੀ ਉਮਰ ਕਿੰਨੀ ਦੱਸ ਨਿੱਕੇ ਦੀ 18 ਸਾਲ ਆ ਤੇ ਬੜੇ ਦੇ 20 ਸਾਲ ਆ। 17 ਸਾਲ। ਪਰ ਹਮ ਪੂਰੇ ਪੌਣ ਨੂੰ ਲੈ ਕੇ ਗਏ ਸੀ ਪਿੰਡ ਰਾਣੀ ਵਾਲਾ ਤੋਂ ਤੇ ਉੱਥੋਂ ਇਹਨਾਂ ਨੂੰ ਖੜਿਆ ਹੁੰਦੇ ਵੀ ਪੂਰੇ ਪੌਣ ਲੈ ਕੇ ਤੇ ਉੱਥੇ ਇਹਨਾਂ ਮੁੰਡਿਆਂ ਦੇ ਦੱਬਣ ਦੇ ਨਾਲ ਮੌਤ ਹੋਈ ਹੱਸਾ ਹੋਇਆ। ਦੋ ਨਿਕਲ ਕੇ ਜਦੋਂ ਕੱਢਣ ਲੱਗੇ ਦੱਬੇ ਹੋਏ ਹੀ ਕੱਢਣ ਲੱਗੇ ਉਦੋਂ ਜੀ.ਸੀ.ਪੀ ਦੇ ਨਾਲ ਮੌਤ ਹੋਈ ਇਲਾਕੇ ਤੇ ਨਿਸ਼ਾਨ ਵੀ ਮੁੰਡਿਆਂ ਤੇ ਮਲਾਜਾ ਹੋ ਰਿਹਾ ਅੰਦਰ। ਉਹਨਾਂ ਦੇ ਲੱਗਣ ਦੇ ਨਾਲ ਮੌਤ ਹੋਈ ਹੈ। ਦੋਵੇਂ 17-18 ਸਾਲਾਂ ਦੇ ਹੀ। ਉਹ ਇੱਕ ਜਗਤਾਰ ਸਿੰਘ ਮੁਖਤਿਆਰ ਸਨ ਪਤਾ ਨਾਲ ਔਰ ਫਿਰ ਤਪਾਲ ਸਿੰਘ ਤੇ ਜਗਤਾਰ ਸਿੰਘ ਪਤਾ। ਕਿੰਨੀ ਨੰਬਰ ਲੱਗਦੀ। ਤੇ ਇਹ 16-17 ਸ ਕਿ ਨਾ ਪਾਸਟੂ ਕੀਤੀ ਹੋਇ ਇੱਕ ਪੜ ਰਿਹਾ ਹੈ ਜੇ ਤੇ ਆ ਉਹ ਛੋਟ ਨਾ ਬਿਟੂ ਆ ਮੁੰਡੇ ਦਾ ਉਹ ਜਖਮੀ ਹੋਇਆ ਇੱਕ ਹਰਪ੍ਰੀਤ ਆ ਉਹ ਵੀ ਅਜੇ ਹਟਮਟਾ ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪਾਈ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ ਤੇ ਉਹ ਮਿੱਟੀ ਢਿੱਗ ਡਿੱਗਣ ਵਾਲੇ ਥੱਲੇ ਆਨ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ ਇੱਕ ਦਾ ਨਾ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮਕਤਾਰ ਸਿੰਘ ਇਹਦੀ ਉਮਰ 20 ਸਾਲ ਦੀ ਹੈ ਤੇ ਦੂਜੇ ਦਾ ਨਾਮ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਇਹਦੀ ਉਮਰ ਹੈਗੀ 18 ਸਾਲ ਦੀ ਇਹ ਦੋਵੇਂ ਯਾਨੀ ਕਿ ਰਾਨੀ ਬਰਾਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਇਹ ਕਬਜ਼ੇ 'ਚ ਰਹਿ ਰੀਆਂ ਨੇ ਤੇ ਬਿਆਨ ਲਏ ਜਾ ਰਹੇ ਨੇ ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਰ ਜੜਿਆ ਦਾਂਗੇ ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪਾਈ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਕਤਾਰ ਸਿੰਘ ਇਹਦੀ ਉਮਰ 20 ਸਾਲ ਦੀ ਏ ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਇਹਦੀ ਉਮਰ ਹੈਗੀ 18 ਸਾਲ ਦੀ ਇਹ ਦੋਵੇਂ ਯਾਨੀ ਕਿ ਰਾਨੀਵਾਦ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਇਹ ਕਬਜ਼ੇ 'ਚ ਰਹਿ ਰਹੀਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਰ ਜੁੜਿਆ ਦਿੰਦੇ ਆਸੋਇਆ ਦੇ ਵਿੱਚ ਤੁਹਾਡੀ ਕੀ ਲੱਗਦੀ ਹੈ ਔਰ ਕਿੰਨੇ ਜਣਾਂ ਦੀ ਡੈਥ ਹੋਈ ਹੈ ਕਿਵੇਂ ਹੋਇਆ ਹੈ ਇਹ ਸਾਡੇ ਗਵਾਹਾਂ ਤੇ ਚਾਚੇ ਤਾਇਆਾਂ ਚ ਲੱਗਦੇ ਸੀ ਤੇ ਦੋ ਜਣੇ ਇੱਕ ਦਾ ਨਾਮ ਮਨਸੀਰ ਸਿੰਘ ਦੂਜੇ ਦਾ ਨਾਮ ਮਨਦੀਪ ਸਿੰਘ ਦੋਨੇ 16 17 ਸਾਲ ਦੀ ਉਮਰ ਦੇ ਸੀ ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਏ ਸੀ ਇਹਨਾਂ ਨੂੰ ਕੋਈ ਗਵਾਂਢ ਚ ਸੀ ਤੇ ਸ਼ਹਿਰ ਦੇ ਪਤਨ ਦੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ ਟੋਏਾਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਕੱਢਦੇ ਸਮੇਂ ਜੇਸਪੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਰਹੀਆਂ ਦੀ ਇੱਕ ਦਾ ਨਾਮ ਸ਼ਾਨ ਸਿੰਘ ਨੂੰ ਤੇ ਇੱਕ ਦਾ ਨਾ ਮਨਦੀਪ ਸਿੰਘ ਆ ਮਨਦੀਪ ਤੇ ਇੱਕ ਦਾ ਨਾ ਛੋਟਾ ਨਾਮ ਦਾ ਮੰਨੂ ਮੰਨੂ ਕਹਿੰਦੇ ਸੀ ਉਹ ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ ਜਿਹੜਾ ਤੀਸਰਾ ਉਹ ਠੀਕ ਹੈ ਆ ਉਹ ਦੋਵੇਂ ਇੱਕ ਹਸਪਤਾਲ ਚ ਦਾਖਲਾ ਦੋਨੋਂ ਲੇਕਿਨ ਠੀਕ ਹੈ ਉਹ ਖਤਰੇ ਤੋਂ ਬਾਹਰ ਆ ਗਏ ਜਿਨ੍ਹਾਂ ਦੀ ਮੌਤ ਨਹੀਂ ਉਹਨਾਂ ਬਚ ਗਈ ਆ ਉਸ ਦਾ ਨਾਮ ਇੱਕ ਤਾਂ ਮਨਪ੍ਰੀਤ ਆ ਮੰਨੂ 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 ਆਂਦੇ ਛੋਟਾ ਨਾ ਤੇ ਦੂਜੇ ਦਾ ਨਾਮ ਆਪਣਾ ਉਹਨੂੰ ਵੀ ਮੰਨਾ ਮੰਨਾ ਆ ਮੰਦੀਪ ਆ ਦਾ ਨਾਮ ਸਿੱਧਾ ਦੀਦੀ ਇਹ ਕੰਮ ਹੀ ਇਹ ਕਰਦੇ ਨੇ ਮਤਲਬ ਬੂਰਾ ਬਰਾ ਦਾ ਨਹੀਂ ਇਹ ਪਹਿਲਾਂ ਤੋਂ ਨਹੀਂ ਕਰਦੇ ਹੁਣ ਥੋੜਾ ਜਿਹਾ ਚਿਹਰਾ ਮੈਂ ਪਹਿਲਾਂ ਪੋਂਦੇ ਪੋਂਦੇ ਛੱਡਿਆ ਸੀ ਪੜਦੇ ਆਈ ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੇ ਤੇ ਇਸ ਤਰ੍ਹਾਂ ਪੂਰੇ ਪੂਨੇ ਘਰ ਆਣ ਕੇ ਲੈ ਗਿਆ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਅਸੀਂ ਤੇ ਸ਼ਹਿਰ ਵਿੱਚੋਂ ਪੈਂਟ ਚਲਾ ਕੇ ਫੋਨ ਆਇਆ ਕਿ ਅਸੀਂ ਤਰਾਲਾ ਲਾਲ ਮੱਛੀ ਨੂੰ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਕੋਈ ਪਤਾ ਲੱਗਿਆ